ਪੰਜਾਬ ਪੁਲਿਸ ਦੇ ਵਿੱਚ ਜਿਸ ਵੀ ਮੁਲਾਜ਼ਮ ਨੇ ਜੁਆਇਨ ਕੀਤਾ ਹੈ, ਮਾਨਯੋਗ ਸੀਐਮ ਸਾਹਿਬ ਨੇ ਆਪਣੇ ਕਰ ਕਮਲਾਂ ਤੋਂ ਤੁਹਾਨੂੰ ਅਪਾਇੰਟਮੈਂਟ ਲੈਟਰ ਦਿੱਤੇ ਹੈ। ਇਹ 10,246 ਮੈਂਬਰ ਸਾਡੇ ਪਰਿਵਾਰ ਦੇ ਵਿੱਚ ਜੁਆਇਨ ਕਰ ਚੁੱਕੇ ਹੈ ਪਿਛਲੇ 3.5 2022 ਤੋਂ ਬਾਅਦ। ਤੇ ਮੈਂ ਤੁਹਾਡੇ ਸਾਰਿਆਂ ਦਾ welcome ਕਰਦਾ ਪੰਜਾਬ ਪੁਲਿਸ ਦੇ ਵਿੱਚ। ਇਹ ਇੱਕ ਬਹਾਦਰ ਫੋਰਸ ਹੈਗੀ ਜਿਸ ਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਿਆ ਹੈ। ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜ਼ਬਰਦਸਤ ਮੁਹਿੰਮ ਜਿਹੜੀ ਹੈਗੀ, ਉਹ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਚਲਾਈ ਜਾ ਰਹੀ ਹੈ ਤੇ ਤੁਸੀਂ ਇੱਕ ਵਿਸ਼ਵ ਦੀ ਬਿਹਤਰੀਨ ਫੋਰਸਸ ਨੂੰ ਤੁਸੀਂ ਜੁਆਇਨ ਕਰ ਰਹੇ ਹੋ ਤੇ ਤੁਹਾਡੇ ਸਾਰਿਆਂ ਲਈ ਇੱਕ ਮੋਮੈਂਟ ਆਫ ਪ੍ਰਾਈਡ ਹੋਣਾ ਚਾਹੀਦਾ। ਮੈਂ ਨਾਲ ਤੁਹਾਨੂੰ ਇਹ ਅਪੀਲ ਜ਼ਰੂਰ ਕਰਾਂਗਾ ਕਿ ਤੁਸੀਂ ਜਿਹੜਾ ਹੈਗਾ ਪੂਰੀ ਮਿਹਨਤ ਨਾਲ, ਪੂਰੀ ਆਪਣੇ ਤਨਦੇਹੀ ਨਾਲ ਤੁਸੀਂ ਆਪਣੀ ਸੇਵਾਵਾਂ ਨਿਭਾਣੀ ਹੈ। ਤੁਸੀਂ ਜਿਹੜਾ ਇਹ ਮੁਹਿੰਮ ਸਾਡੀ ਚੱਲ ਰਹੀ ਹੈ, ਇੱਕ ਲੋਕਾਂ ਨੂੰ, ਆਮ ਲੋਕਾਂ ਨੂੰ ਇੱਕ ਚੰਗੀ ਪੁਲਿਸਿੰਗ ਦੇਣੀ ਹੈ। ਤੇ ਇਹ ਪੰਜਾਬ ਸਰਕਾਰ ਦਾ ਉਪਰਾਲਾ ਰਹਾ ਹੈਗਾ, ਸੀਐਮ ਸਾਹਿਬ ਦਾ ਵਿਜ਼ਨ ਹੈ ਕਿ ਪੰਜਾਬ ਪੁਲਿਸ ਨੂੰ ਅਪ ਟੂ ਡੇਟ ਕੀਤਾ ਜਾਏ, ਮਾਡਰਨਾਈਜ਼ ਕੀਤਾ ਜਾਏ। ਸੋ ਇਸ ਲਈ ਗੱਡੀਆਂ ਦੀ ਕੋਈ ਕਮੀ ਨਹੀਂ ਹੈ। ਇੱਕ ਨਵੀਂ ਐਸਐਸਐਫ ਸੀਐਮ ਸਾਹਿਬ ਨੇ ਉਹ ਖੜੀ ਕੀਤੀ ਹੈਗੀ, ਜਿਸ ਤੋਂ ਐਕਸੀਡੈਂਟ ਫੈਟੈਲਿਟੀ ਕਾਫੀ ਡਾਊਨ ਹੋਈ ਹੈ, 50% ਦੀ ਰਿਡਕਸ਼ਨ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਲੇਟੈਸਟ ਸਾਫਟਵੇਅਰ ਹੈਗੇ, ਇਕਵਿਪਮੈਂਟਸ ਹੈਗੇ, ਉਸ ਦੇ ਪੁਲਿਸ ਨੂੰ ਲੈਸ ਕੀਤਾ ਗਿਆ ਹੈਗਾ ਤਾਂ ਕਿ ਸਾਈਬਰ ਕ੍ਰਾਈਮ ਦੇ ਦਿਸ਼ਾ ਦੇ ਵਿੱਚ ਕਾਊਂਟਰ ਇੰਟੈਲੀਜੈਂਸ, ਜਿਹੜੀ ਸਾਡੀ ਮਾਡਰਨ ਤਰੀਕੇ ਨਾਲ ਇੱਕ ਪੁਲਿਸਿੰਗ ਲੋਕਾਂ ਨੂੰ ਸਮਰਪਿਤ ਕੀਤੀ ਜਾ ਸਕੇ। ਉਸ ਦੇ ਵਿੱਚ ਸਾਡੀ ਕੋਸ਼ਿਸ਼ ਹੈਗੀ ਕਿ ਪੰਜਾਬ ਪੁਲਿਸ ਵਰਲਡ ਦੀ ਬੈਸਟ ਫੋਰਸ ਬਣੇ। ਸੋ ਅੰਤ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਦਾ ਦੁਬਾਰਾ welcome ਕਰਦਾ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।